ਹੋ ਉੱਥੋਂ ਸੂਏ ਦੇ ਕੋਲੋਂ ਸਾਰੀਆਂ ਰੇਹਾਂ ਵਾਲਾ ਪਾਣੀ ਇੱਥੇ ਹੀ ਆਉਂਦਾ, ਜਿੰਕ ਪਟਾਸਾਂ ਲੋਹਾ ਜਿੰਕ। ਲਓ ਵੀ ਮਿੱਤਰੋ, ਅੱਜ ਦੇ ਦਿਨ ਸਾਡੇ ਏਰੀਏ ਦੇ ਵਿੱਚ ਜਲ ਥਲ ਹੋਈ ਪਈ ਹੈ। ਜਲ ਥਲ ਤੁਹਾਨੂੰ ਦਿਖਾਉਣੇ ਆ, ਜਲ ਥਲ ਕਿਵੇਂ ਹੋਈ ਪਈ ਹੈ। ਵੱਟ ਨਹੀਂ ਤੇ ਆਉਂਦੀ, ਸਾਰਾ ਕੁਝ ਇੱਕ ਮਿੱਕ ਹੈ। ਤਾਂ ਵਿਖਾਉਣੇ ਆ, ਪੁੱਛਦੇ ਆ ਤਾਇਆ ਜੀ ਨਾਲ ਆਪਣੇ, ਕਰਦੇ ਆ ਗੱਲਬਾਤ। ਹੋਰ ਤਾਇਆ ਕੀ ਹਾਲ ਹੈ?
ਠੀਕ ਹੈ ਪੁੱਤ।
ਤਾਂ ਕਿਵੇਂ ਹੈ, ਕਿਵੇਂ ਕੀ ਕਹਿੰਦਾ ਮੌਸਮ?
ਮੌਸਮ ਕਹਿੰਦਾ ਰੱਬ ਨੇ ਕਰਤੀ ਮਿਹਰਬਾਨੀ।
ਰੱਬ ਨੇ ਮਿਹਰਬਾਨੀ ਕਰਤੀ,
ਲੋਕੀ ਪਾਣੀ ਬਿਨਾਂ ਤਰਸਦੇ ਸੀਗੇ।
ਜਲ ਥਲ ਕਰਤੀ ਜਮਾਂ ਹਨਾ। ਤਾਇਆ ਤਾਂ ਬਈ ਕੱਲ ਲਾ ਕੇ ਗਿਆ ਸੀ ਵਿਚਾਰਾ ਝੋਨਾ, ਪਰਸੋਂ ਹਨਾ, ਤਾਂ ਪਰਸੋਂ ਝੋਨਾ ਲਾ ਕੇ ਗਿਆ ਸੀ ਤੇ ਝੋਨਾ ਗਿਆ ਡੁੱਬ।
ਵੀਰਵਾਰ ਦਾ ਲੱਗਿਆ
ਆਹ ਵੇਖੋ ਬਈ ਹਨਾ, ਆਹ ਵੇਖੋ ਮਿੱਤਰੋ, ਵੈਸੇ ਇੰਨੇ ਇੰਨੇ ਨੱਕਰੂ ਨੱਕਰੂ ਦੀਂਦੇ ਆ। ਤੇ ਚਲੋ ਕੋਈ ਨੁਕਸਾਨ ਵਾਲੀ ਗੱਲ ਨਹੀਂ, ਤੇ ਝੋਨਾ ਇਹ ਜਾਊਗਾ ਖੇਡਦਾ, ਕਿਉਂਕਿ ਮਿੱਤਰੋ ਪਿੱਛੋਂ ਹੋ ਉੱਥੋਂ ਸੂਏ ਦੇ ਕੋਲੋਂ ਸਾਰੀਆਂ ਰੇਹਾਂ ਵਾਲਾ ਪਾਣੀ ਇੱਥੇ ਹੀ ਆਉਂਦਾ, ਜਿੰਕ ਪਟਾਸਾਂ ਲੋਹਾ ਜਿੰਕ ਹਨਾ, ਤਾਂ ਹਾਂ ਇੱਥੇ ਆਉਂਦਾ। ਇਹ ਪੁੱਛਦੇ ਆ ਤਾਂ ਇਹਨੂੰ, ਹੋਰ ਤਾਂ ਨੁਕਸਾਨ ਤਾਂ ਕੋਈ ਨਹੀਂ?
ਨੁਕਸਾਨ ਹੀ ਨੁਕਸਾਨ ਹੈ ਵੀ ਤੇ ਕੋਈ ਨਹੀਂ, ਇਹਦੇ ਖੜਾ ਡੱਕੇ ਬਚ ਜਾਣ ਤਾਂ।
ਹਾਂ, ਹਜੇ ਤੱਕ ਤਾਂ ਕੋਈ ਨਹੀਂ ਹੈ ਨਾ, ਬਚਤ ਰਹਿ ਗਈ।
ਹਾਂ
ਜੇ ਹਜੇ ਵੀ ਪਰਮਾਤਮਾ ਮੰਨ ਲਓ ਵੀ ਰੱਬ ਸਾਥ ਦੇਵੇ, ਟਲ ਜੇ ਤਾਂ ਚੰਗੀ ਗੱਲ ਹੈ।
ਹਾਂ,
ਤੇ ਤਾਂ ਜਿਵੇਂ ਹੁਣ ਅਗਲਾ ਜੱਗ ਕਰਦਾ ਹੈ ਨਾ ਪਹਿਲਾਂ ਵੀ ਮੀਂਹ ਆ ਜੇ, ਹੁਣ ਫਿਰ ਬਿਨਾਂ ਜੱਗ ਤੋਂ ਨਹੀਂ, ਹੁਣ ਜੱਗ ਕਿਵੇਂ ਕਰਕੇ ਫਿਰ ਵੀ ਮੀਂਹ ਰੁਕ ਜੇ?
ਬਿਨਾਂ ਜਗ ਤੋਂ ਹੀ ਆਇਆ। ਮੀਂਹ ਤਾਂ ਮਾਲਕ ਦੇ ਆਖਿਆ ਨਹੀਂ ਹੁੰਦਾ।
ਜੱਗ ਤਾਂ ਕਰਨਾ ਪਊ ਫਿਰ ਆਪਾਂ ਨੂੰ। ਲਓ ਵੀ ਮਿੱਤਰੋ, ਇਹ ਗੱਲਾਂ ਬਾਤਾਂ ਸੀਗੀਆਂ ਮਿੱਤਰੋ। ਕਈ ਭਰਾਵਾਂ ਦਾ ਇੰਨਾ ਜ਼ਿਆਦਾ ਨੁਕਸਾਨ ਹੋਇਆ ਵੀ 10-10 11-11 ਫੁੱਟ ਪਾਣੀ ਖੜ ਗਿਆ ਕਈਆਂ ਦੇ ਝੋਨੇ ਦੇ ਵਿੱਚ।
ਕਈਆਂ ਦੇ।
ਹਾਂ, ਸਾਡੇ ਪਿੰਡ ਦੇ ਵਿੱਚ ਕਈਆਂ ਦੇ ਵੀ ਡੂੰਘੇ ਵਾਹਣ ਸੀ, 11-11 12-12 ਫੁੱਟ ਪਾਣੀ ਖੜ ਗਿਆ ਉਹਨਾਂ ਦੀਆਂ ਜ਼ਮੀਨਾਂ ਦੇ ਵਿੱਚ, ਤੇ ਨਾ ਕਿਸੇ ਪਾਸੇ ਨਿਕਲਣ ਨੂੰ ਥਾਂ। ਬਹੁਤ ਭਰਾਵਾਂ ਦਾ ਨੁਕਸਾਨ ਹੋਇਆ। ਤਾਂ ਚਲੋ ਅਕਸਰ ਨੂੰ ਬਈ ਜਿਵੇਂ ਕਹਿੰਦੇ ਆ ਵੀ ਸੁੱਖ ਸਾਂਦ ਚਾਹੀਦੀ ਆ, ਤੇ ਕੋਈ ਘਾਟੇ ਵਾਧੇ ਜਿਹੜੇ ਜ਼ਿੰਦਗੀ ਦੇ ਵਿੱਚ ਉਹ ਚੱਲਦੇ ਰਹਿੰਦੇ ਆ ਮਿੱਤਰੋ। ਤਾਂ ਇਹੀ ਸੀ ਗੱਲਾਂ ਬਾਤਾਂ ਜਿਹੜੀਆਂ ਤੁਹਾਡੇ ਨਾਲ ਆਪਾਂ ਸਾਂਝੀਆਂ ਕੀਤੀਆਂ। ਉਮੀਦ ਕਰਦਾ ਵੀਡੀਓ ਵਧੀਆ ਲੱਗੀ। ਧੰਨਵਾਦ ਜੀ।